ਤੁਸੀਂ ਕਤੀੜ ਸ਼ਬਦ ਵਰਤਿਆ ਪਿੰਡਾਂ ਦੇ ਲੋਕਾਂ ਲਈ।
ਭੈਣ ਜੀ, ਗੱਲ ਤੁਸੀਂ ਰਿਕਾਰਡਿੰਗ ਚੈੱਕ ਕਰੋ ਦੁਬਾਰੇ।
ਮੈਂ ਚੰਗੀ ਤਰ੍ਹਾਂ ਕੀਤੀ ਹੋਈ ਹੈ, ਦਿਖਾਇਓ ਸਰ।
ਮੈਂ ਦਿਖਾਉਣਾ ਜੀ।
ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ ਭੈਣ, ਨਾ ਮੈਂ ਕਿਸੇ ਨੂੰ ਕੁਝ ਨਹੀਂ ਵਰਤਿਆ ਜੀ, ਇਹ ਤਾਂ ਬਣਾਈਆਂ ਗਈਆਂ ਗੱਲਾਂ। ਇਹ ਕਹਿੰਦੇ ਰਹੇ ਆ ਵੀ ਅਕਾਲੀ ਦਲ ਗੁੰਡਾਗਰਦੀ ਕਰਦਾ ਆ, ਬਾਹਰ ਦੀਆਂ 40 ਕਤੀੜੇ ਫਿਰਦੀਆਂ ਇੱਥੇ।
40 ਕਤੀੜੇ ਫਿਰਦੀਆਂ ਇੱਥੇ।
ਤੁਸੀਂ ਐਮਐਲਏ ਨੂੰ ਕਹੋ 100 ਵਾਰ ਕਹੋ ਜੀ, ਸਾਨੂੰ ਕਿਉਂ ਕਹੇ ਪਿੰਡਾਂ ਵਾਲਿਆਂ ਨੂੰ ਜੀ?
ਇੱਕ ਮਿੰਟ ਅਮਰ ਜੀ, ਇੱਕ ਮਿੰਟ ਅਮਰ ਜੀ, ਇੱਕ ਮਿੰਟ। ਮੈਂ ਕਿਸੇ ਪਿੰਡ ਵਾਲੇ ਨੂੰ ਨਹੀਂ ਕਿਹਾ ਬਾਈ, ਉਹ ਤਾਂ ਬਾਈ ਤੂੰ ਤਾਂ ਗੱਲ ਬਦਲੀ।
ਬਾਈ ਜੀ, ਤੁਸੀਂ ਇਹ ਗੱਲ ਕਹੀ। ਨਹੀਂ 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 ਨਹੀਂ,
ਮੈਨੂੰ ਕਹਿੰਦੇ ਤੂੰ ਜੈਤੋ ਚ ਨਸ਼ੇ ਵਾਲੀ ਵੀਡੀਓ ਕਿਉਂ ਚਲਾਈ? ਇਹ ਬੰਦੇ ਨੇ ਮੈਨੂੰ ਧਮਕੀ ਦਿੱਤੀ ਆ ਵੀਡੀਓ ਵੇਖ ਕੇ, ਮੈਨੂੰ ਮਿਲ ਕੇ ਧਮਕੀ ਦਿੱਤੀ, ਕਹਿੰਦਾ ਦੱਸੋ ਜੀ, ਦਿਖਾਓ ਹੁਣ।
ਵਿਖਾਓ ਜੀ, ਮੈਂ ਧਮਕੀ ਦਿੱਤੀ? ਵਿਖਾਓ ਜੀ, ਮੇਰੇ ਕੋਲ ਕੋਈ ਪਾਵਰ ਨਹੀਂ ਜੀ, ਮੇਰੇ ਕੋਲ ਕੋਈ ਪਾਵਰ ਨਹੀਂ।
ਮੈਂ ਨਹੀਂ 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 ਬਾਈ ਜੀ, ਤੇਰੇ ਨਾਲ ਕੋਈ ਗੱਲ ਨਹੀਂ। ਇਹ ਬੰਦਾ ਬਾਈ ਨਹੀਂ ਬਾਈ, ਇਹ ਧਮਕੀਆਂ ਦਾ ਪਸਤੌਲ ਲੈ ਕੇ ਧਮਕੀਆਂ ਦਾ ਬੰਦਾ ਇਹ।
ਚੰਦਭਾਨ ਪਿੰਡ ਆ ਜੀ, ਉੱਥੇ ਇਹਨਾਂ ਨੇ ਜਾਤੀ ਮੁੱਦੇ ਬਣਾਏ, ਇਹਨਾਂ ਚੈਨਲ ਨੇ ਬਣਾਏ ਜੀ। ਤੁਸੀਂ ਸਾਰੇ ਵੀਡੀਓ ਚੈੱਕ ਕਰ ਲਿਓ ਜੀ, ਜਿੰਨੀਆਂ ਵੀਡੀਓ ਚੈੱਕ ਕਰ ਲਿਓ ਜੀ, ਇਹਨਾਂ ਨੇ ਭਰੱਪਾ ਖਰਾਬ ਕੀਤਾ ਜੀ।
ਆ ਗਿਆ, ਆ ਗਿਆ ਨਾ ਜੋ ਆਪਣੀ ਗੱਡੀ ਵਧੀਆ ਕੰਜ।
ਅਸੀਂ ਤਾਂ ਪਿੰਡਾਂ ਵਾਲੇ ਜੀ, ਸਾਨੂੰ ਪਾਰਟੀ ਨਾਲ ਕੋਈ ਮਸਲਾ, ਠੀਕ ਹੈ ਨਾ? ਵੀ ਅਸੀਂ ਇਹਦੇ ਕੋਲ ਤਾਂ ਹੀ ਆਏ ਆ ਵੀ ਪਿੰਡਾਂ ਵਾਲਿਆਂ ਨੂੰ ਕਿਉਂ ਗਲਤ ਬੋਲੇ।
ਸੁਣ, ਮੈਂ ਨਹੀਂ, ਮੈਨੂੰ ਨਹੀਂ ਜੀ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਭੈਣ ਜੀ, ਇੱਕ ਮਿੰਟ।
ਸਾਰੀ ਗੱਲ ਦੱਸ ਦਿਓ, ਸਾਰੀ ਗੱਲ ਦੱਸ।
ਨਾ ਤਾਂ ਭੈਣ ਜੀ ਮੈਂ ਲੀਡਰ ਹਾਂ, ਨਾ ਮੈਂ ਕੋਈ ਅਫਸਰ ਹਾਂ। ਜੇ ਮੇਰਾ ਕੋਈ ਗੁਨਾਹ, ਮੇਰੀ ਕੋਈ ਗਲਤੀ ਆ, ਸਾਰੇ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਹੈ ਜੀ, ਉਹ ਥਾਣਾ ਪਿਆ, ਉਹ ਹਾਈ ਕੋਰਟ ਪਈ ਆ, ਮੇਰੇ ਤੇ ਡੈਫੀਨੇਸ਼ਨ ਪਾ ਦੇਣ ਜੀ। ਧੰਨਵਾਦ ਭੈਣ ਜੀ।
ਦੇਖੋ, ਮੇਰੀ ਗੱਲ ਸੁਣੋ, ਇਹ ਸਵਾਲ ਕਰਨਾ ਚਾਹੁੰਦੇ ਆ।
ਨਹੀਂ ਭੈਣ, ਮੈਂ ਲੀਡਰ ਨਹੀਂ ਨਾ, ਤੁਸੀਂ ਮੇਰੇ ਛੋਟੇ ਭੈਣ ਹੋ, ਮੈਂ ਲੀਡਰ ਨਹੀਂ ਭੈਣਾ, ਮੈਂ ਅਫਸਰ ਨਹੀਂ, ਮੈਂ ਇੱਕ ਦੁਕਾਨਦਾਰ ਸੀ, ਮੈਂ ਦੁਕਾਨ ਦੀ ਬੋਲੀ ਤੇ ਗਿਆ, ਠੀਕ ਆ, ਜੋ ਮੈਨੂੰ ਬੁਰਾ ਲੱਗਿਆ ਮੈਂ ਬੋਲਿਆ।
ਨਹੀਂ ਫਿਰ ਹਾਂ, ਤੁਸੀਂ ਬੋਲ ਸਕਦੇ ਹੋ, ਦੱਸੋ ਵੀ ਕੀ ਕੀ ਪ੍ਰੋਬਲਮ ਸੀ।
ਨਹੀਂ ਭੈਣ, ਜੋ ਵੀਡੀਓ ਹੈਗੀ ਹੈ, ਜੋ ਵੀਡੀਓ ਬਣਾਈ ਗਈ ਆ, ਉਹ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਤੁਸੀਂ ਮੇਰੇ ਸਤਿਕਾਰਯੋਗ ਭੈਣ ਹੋ।
ਨਹੀਂ, ਇਹ ਵੀ ਕੈਮਰਾ ਹੀ ਹੈ ਜੀ, ਇਹਦੇ ਤੇ ਵੀਡੀਓ ਬਣਾਉਣ ਚ ਕੀ ਦਿੱਕਤ ਆ?
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੈਮਰਾ ਮੇਰੇ ਲਈ ਸਤਿਕਾਰਯੋਗ ਹੈ ਜੀ। ਮੈਂ ਕਹਿਣਾ ਜੇਕਰ ਮੈਂ ਕਾਨੂੰਨ ਮੁਤਾਬਕ ਗਲਤ ਹੋਊਂਗਾ, ਅਮਨ ਜੀ ਇੱਕ ਮਿੰਟ,
ਦੇਖੋ ਜੀ, ਅਸੀਂ ਸਾਰੇ ਸਾਰੇ
ਕੈਮਰਾ ਤਾਂ ਸੇਮ ਹੀ ਆ, ਗੱਲ ਵੀ ਤੁਸੀਂ ਸੇਮ ਕਰਨੀ ਹੈ, ਕੋਈ ਮੈਂ ਤੁਹਾਡੇ ਨਾਲ ਆਰਗੂਮੈਂਟ ਤਾਂ ਨਹੀਂ ਕਰ ਰਹੀ।
ਜੇ ਨਹੀਂ ਭੈਣ, ਜੇ ਮੈਂ ਗਲਤ ਹਾਂ, ਜੇ ਲੱਗਦਾ ਕਾਨੂੰਨ ਨੂੰ ਗਲਤ ਲੱਗੂਗਾ ਜੀ, ਤਾਂ ਭੈਣ ਜੀ ਮੇਰੇ ਭਰਾ ਸਾਰੇ ਛੋਟੇ ਵੱਡੇ, ਤੁਸੀਂ ਮੇਰੇ ਭੈਣ ਹੋ, ਤਾਂ ਉਹ ਥਾਣਾ ਪਿਆ ਜੀ, ਜੋ ਮੇਰੇ ਤੇ ਬਣਦੀ ਕਾਰਵਾਈ ਕਰਾ ਦਿਓ।
ਜੋ ਵੀ ਪੱਖ ਉੱਥੇ ਰੱਖਿਆ, ਉਹਦੇ ਵਿੱਚ ਤੁਸੀਂ ਕਤੀੜ ਸ਼ਬਦ ਵਰਤਿਆ ਪਿੰਡਾਂ ਦੇ ਲੋਕਾਂ ਲਈ।
ਭੈਣ ਜੀ, ਗੱਲ ਤੁਸੀਂ ਰਿਕਾਰਡਿੰਗ ਚੈੱਕ ਕਰੋ ਦੁਬਾਰੇ।
ਮੈਂ ਚੰਗੀ ਤਰ੍ਹਾਂ ਕੀਤੀ ਹੋਈ ਹੈ, ਦਿਖਾਇਓ ਸਰ।
ਮੈਂ ਦਿਖਾਉਣਾ ਜੀ,
ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ ਭੈਣ।
ਨਹੀਂ, ਤੁਸੀਂ ਪਿੰਡਾਂ ਦੇ ਲੋਕਾਂ ਨੂੰ ਕਤੀੜ ਸ਼ਬਦ ਦੀ ਵਰਤੋਂ ਕੀਤੀ ਜਾਂ ਨਹੀਂ ਜੀ?
ਭੈਣ ਜੀ, ਮੇਰਾ ਘਰ ਜੈਤੋ ਪਿੰਡ 'ਚ, ਮੇਰਾ ਘਰ ਜੈਤੋ ਪਿੰਡ 'ਚ ਆ।
ਕਿਤੇ ਹੀ ਹੋਵੇ ਜੀ।
ਨਾ ਮੈਂ ਕਿਸੇ ਨੂੰ ਕੁਝ ਨਹੀਂ ਵਰਤਿਆ ਜੀ, ਇਹ ਤਾਂ ਬਣਾਈਆਂ ਗਈਆਂ ਗੱਲਾਂ, ਇਹ ਸਭ ਅਮੋਲਕ ਸਿੰਘ ਐਮਐਲਏ ਕਰਾ ਰਿਹਾ ਜੀ।
ਤੁਸੀਂ
ਮੈਂ ਦੱਸ ਦਿੰਦਾ ਕਿਉਂ ਕਰਾ ਰਿਹਾ ਜੀ, ਲੈ ਸੁਣ ਲਓ ਮੇਰੀ ਗੱਲ ਭੈਣ ਜੀ। 50 ਸਾਲ ਦੀ ਉਮਰ ਦੇ ਵਿੱਚ ਅਕਾਲੀ ਦਲ ਵੇਲੇ ਹੋਇਆ ਸੀਗਾ ਧੱਕਾ, ਮੈਂ ਕਹਿਣਾ ਕਾਂਗਰਸ ਵੇਲੇ ਵੀ ਹੁੰਦਾ ਰਿਹਾ, ਇੰਨਾ ਨਹੀਂ ਹੋਇਆ ਸੀਗਾ। ਇਹ ਕਹਿੰਦੇ ਰਹੇ ਆ ਵੀ ਅਕਾਲੀ ਦਲ ਗੁੰਡਾਗਰਦੀ ਕਰਦਾ ਆ, ਬਾਹਰ ਦੀਆਂ 40 ਕਤੀੜੇ ਫਿਰਦੀਆਂ ਇੱਥੇ, ਗੁੰਡੇਗਰਦੀ ਕਰਨ ਆਈਆਂ, ਕਾਹਦੇ ਲਈ ਆਈਆਂ ਉਹ? ਉਹਨਾਂ ਦਾ ਕੀ ਕੰਮ ਜੈਤੋ?
ਇਹ ਸ਼ਬਦ ਕਿੰਨਾਂ ਲਈ ਵਰਤਿਆ ਗਿਆ ਸੀ?
ਭੈਣ ਜੀ ਗੱਲਾਂ ਦੋ ਹੋਈਆਂ, ਧਿਆਨ ਨਾਲ ਸੁਣੋ।
ਆਓ ਸੁਣ ਲਓ।
ਪਿੰਡਾਂ ਦੇ ਸਰਪੰਚ ਕਾ ਮੈਂਬਰਾਂ 'ਚ ਦਖਲ ਨਹੀਂ ਦਿੰਦੇ, ਤਾਂ ਪਿੰਡਾਂ ਦੀਆਂ ਮੜੀਆਂ ਇੱਥੇ ਕੀ ਕੰਮ ਸੀ ਵੀ ਬਦਮਾਸ਼ੀ ਨੂੰ ਬੁਲਾਇਆ ਇਹਨਾਂ ਨੇ।
ਸਾਡੇ ਪਿੰਡ ਸਰਪੰਚੀ ਚੋਣ ਹੋਈ ਸੀਗੀ ਜੀ, ਉਦੋਂ ਵੀ ਗਏ ਸੀ ਇਹ ਜੀ, ਠੀਕ ਹੈ।
ਗੱਲਾਂ ਭੈਣ ਜੀ ਦੋ ਹੋਈਆਂ।
ਇਹਨਾਂ ਦਾ ਚੈਨਲ ਹੈ ਜੀ ਲੋਕਵਾਈ ਟੀਵੀ, ਠੀਕ ਹੈ ਜੀ। ਇਹਨੂੰ ਪੁੱਛੋ ਜੀ, ਇਹਨਾਂ ਦਾ ਇਹਦਾ ਬੇਟਾ ਕੰਮ ਕਰਦਾ ਜੀ, ਇਹਦਾ ਬੇਟਾ ਕੰਮ ਕਰਦਾ ਜੀ, ਲੋਕਵਾਈ ਟੀਵੀ ਦਾ ਬੇਟਾ ਕੰਮ ਕਰਦਾ ਜੀ,
ਮੇਰਾ ਕੋਈ ਚੈਨਲ ਨਹੀਂ ਜੀ, ਮੇਰਾ ਕੋਈ ਚੈਨਲ ਨਹੀਂ, ਮੇਰੇ ਮਿੱਤਰ ਆ ਜੀ, ਮੇਰੇ ਸਾਰੇ ਮਿੱਤਰ ਆ, ਮੇਰੇ ਤਾਂ ਭੈਣ, ਮੈਂ ਤਾਂ ਤੁਹਾਡਾ ਵੀ।
ਠੀਕ ਹੈ ਜੀ।
ਠੀਕ ਹੈ ਜੀ। ਇਹਨੂੰ ਪੁੱਛੋ ਮੇਰੇ ਪਿੰਡ ਕੀ ਲੈਣ ਗਏ ਸੀਗੇ ਜੀ। ਅਸੀਂ ਸ਼ਹਿਰ ਹੀ ਆ ਸਰ ਜੀ, ਰਾਮੇ ਵਾਲਾ ਪਿੰਡ ਜੀ।
ਕਿਹੜੇ ਪਿੰਡ ਭੈਣ ਜੀ?
ਮੈਂ ਵੀਡੀਓ ਵਿਖਾਊਂਗਾ ਵੀ ਨਾਲ ਜੀ।
ਮੈਂ ਕੋਈ ਕੜਾ ਤੁਸੀਂ ਦਿਖਾ ਦਿਓ ਜੀ। ਮੈਂ ਤੁਹਾਨੂੰ ਭੈਣ ਜੀ ਵਾਰ-ਵਾਰ ਕਹਿ ਰਿਹਾ, ਮੇਰੇ ਕੋਲੇ ਬਾਈ ਜੀ ਇੱਕ ਮਿੰਟ, ਬਾਈ ਜੀ ਮੈਂ ਤੁਹਾਨੂੰ ਜਾਣਦਾ ਨਹੀਂ, ਗੁੱਸਾ ਨਹੀਂ ਕਰਨਾ। ਇਸ ਭੈਣ ਨੂੰ ਮੈਂ ਜਾਣਦਾ, ਮੈਂ ਅਮਨ ਨੂੰ ਜਾਣਦਾ, ਮੈਂ ਤੁਹਾਨੂੰ ਜਾਣਦਾ ਨਹੀਂ। ਇੰਨੇ ਬੰਦੇ ਦੀ ਗੱਲ, ਮੈਂ ਕਿਸੇ ਦੀ ਗੱਲ ਦਾ ਜਵਾਬ ਨਹੀਂ ਦੇਣਾ। ਮੇਰੀ ਭੈਣ ਖੜੀ ਆ, ਛੋਟਾ ਭਰਾ ਮੇਰਾ। ਇੱਕ ਮਿੰਟ ਬਾਈ ਯਾਰ, ਮੈਨੂੰ ਲੋੜ ਨਹੀਂ।
ਤੁਸੀਂ ਸਾਰੇ ਪਿੰਡ ਵਾਲਿਆਂ ਨੂੰ ਕਿਹਾ ਜੀ,
ਨਹੀਂ ਬਾਈ, ਤੁਸੀਂ ਬਾਈ ਜੀ ਗੱਲ ਸੁਣੋ, ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕੀਤੀ ਹੈ ਨਾ ਵੀ ਜੇ ਮੈਂ ਕਾਨੂੰਨ ਮੁਤਾਬਕ ਗਲਤ ਹਾਂ ਭੈਣ ਜੀ, ਕਾਨੂੰਨ ਮੁਤਾਬਕ ਮੇਰੇ ਤੇ ਕਾਰਵਾਈ ਕਰ ਦਿਓ।
ਮੇਰੀ ਗੱਲ ਸੁਣੋ ਜੀ, ਇੱਕ ਐਮਐਲਏ ਹੁੰਦਾ ਹੈ ਜਿਹੜਾ, ਉਹਨੂੰ ਤੁਸੀਂ ਕੁਝ ਵੀ ਕਹਿ ਸਕਦੇ ਹੋ, ਆਪਾਂ ਕਹਿੰਦੇ ਕੁਝ ਵੀ ਕਹਿ ਲਓ, ਸਾਨੂੰ ਕੋਈ ਦਿੱਕਤ ਨਹੀਂ, ਪਰ ਇੱਕ ਆਮ ਪਿੰਡਾਂ ਦੇ ਲੋਕ ਜੇ ਕਿਸੇ ਪਾਰਟੀ ਨਾਲ ਜੁੜੇ ਆ ਜਾਂ ਨਹੀਂ ਜੁੜੇ,
ਐਮਐਲਏ ਮੈਂ ਦੱਸਦਾ ਤੁਹਾਨੂੰ, ਮੈਂ ਤੁਹਾਨੂੰ ਦੱਸਦਾ ਜੀ, ਇੱਕ ਮਿੰਟ ਲਓ ਭੈਣ, ਲਓ ਲਓ ਤੁਸੀਂ ਭੈਣ ਜੀ ਇੱਕ ਮਿੰਟ, ਗੱਲ ਕਿੱਥੋਂ ਚੱਲੀ, ਗੱਲ ਕਿੱਥੋਂ ਚੱਲੀ ਹੁਣ ਮੇਰੀ ਸੁਣੋ ਮੇਰੀ ਭੈਣ, ਇੱਕ ਮਿੰਟ ਅਮਰ ਜੀ, ਇੱਕ ਮਿੰਟ ਅਮਰ ਜੀ, ਇੱਕ ਮਿੰਟ।
ਤੁਸੀਂ ਐਮਐਲਏ ਨੂੰ ਕਹੋ 100 ਵਾਰ ਕਹੋ ਜੀ, ਸਾਨੂੰ ਕਿਉਂ ਕਹੇ ਪਿੰਡ ਵਾਲਿਆਂ ਨੂੰ ਜੀ?
ਮੈਂ ਕਿਸੇ ਪਿੰਡ ਵਾਲੇ ਨੂੰ ਨਹੀਂ ਕਿਹਾ ਬਾਈ, ਉਹ ਤਾਂ ਬਾਈ ਤੂੰ ਤਾਂ ਗੱਲ ਬਣਾਉਣੀ, ਤੇਰਾ ਤਾਂ ਯਾਰ ਕੰਮ ਆ ਗੱਲ ਬਣਾਉਣਾ ਆਪਦੀ, ਤੂੰ ਤਾਂ ਆਪਦੀ ਜਗ੍ਹਾ, ਤੂੰ ਆਪਦੀ ਜਗ੍ਹਾ ਸਹੀ ਆ।
ਬਾਈ ਜੀ ਤੁਸੀਂ ਇਹ ਗੱਲ ਕਹੀ। ਨਹੀਂ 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 ਨਹੀਂ, ਅਸੀਂ ਤੁਸੀਂ ਇਹਨਾਂ ਨੇ
ਆਹ ਸਿਆਪਾ ਪਿਆ ਜੀ, ਆਹ ਵੀਡੀਓ ਤੋਂ ਸਿਆਪਾ ਪਿਆ। ਮੈਨੂੰ ਕਹਿੰਦੇ ਤੂੰ ਜੈਤੋ 'ਚ ਨਸ਼ੇ ਵਾਲੀ ਵੀਡੀਓ ਕਿਉਂ ਚਲਾਈ? ਇਹ ਬੰਦੇ ਨੇ ਮੈਨੂੰ ਧਮਕੀ ਦਿੱਤੀ ਆ ਵੀਡੀਓ ਵੇਖ ਕੇ, ਮੈਨੂੰ ਮਿਲ ਕੇ ਧਮਕੀ ਦਿੱਤੀ, ਕਹਿੰਦਾ ਦੱਸੋ ਜੀ, ਦਿਖਾਓ ਹੁਣ।
ਵਿਖਾਓ ਜੀ, ਮੈਂ ਤੁਹਾਨੂੰ ਧਮਕੀ ਦਿੱਤੀ, ਵਿਖਾਓ ਜੀ।
ਮੈਂ ਨਹੀਂ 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 ਨਹੀਂ, ਮੈਂ ਆਖੇ ਜੀ ਨਸ਼ੇ ਦੀ ਵੀਡੀਓ ਕਿਉਂ ਚਲਾਉਣਾ, ਸਾਡੀ ਸਰਕਾਰ ਬਦਨਾਮ ਹੁੰਦੀ ਆ।
ਮੇਰੇ ਕੋਲ ਕੋਈ ਪਾਵਰ ਨਹੀਂ ਜੀ, ਮੇਰੇ ਕੋਲ ਕੋਈ ਪਾਵਰ ਨਹੀਂ। ਦੇਖੋ ਜੀ,
ਤੁਸੀਂ ਕੰਪਲੇਂਟ ਕਰਦੇ ਨਾ ਫਿਰ।
ਕਿਹਨਾਂ ਦੀ ਜੀ? ਮੈਂ ਓਹੋ ਮੇਰੇ ਹੁਣ ਮੈਂ ਕੰਪਲੇਂਟ ਹੁਣ ਕਿਹੜਾ ਕਰ ਦੋ ਮੇਰੇ ਤੇ?
ਜੇ ਇੱਕ ਮਿੰਟ ਜੀ, ਜੇ ਇਹਨਾਂ ਨੂੰ ਕੋਈ ਨਸ਼ੇ ਦਾ ਬੰਦਾ ਮਿਲਦਾ ਜੀ, ਹੈਲਪਲਾਈਨ ਨੰਬਰ ਹੈਗੇ ਆ ਜੀ, ਉਹ ਤੋਂ ਦੱਸਣ ਜੀ। ਥਾਣਾ ਇਹਦੇ ਘਰ ਦੇ ਕੋਲੇ ਆ ਜੀ, ਦੱਸਣ ਜਾ ਕੇ ਉੱਥੇ ਜੀ।
ਬਾਈ ਜੀ ਮੈਂ
ਮੈਂ ਕੋਈ ਐਮਐਲਏ ਨਹੀਂ ਗਾ ਜੀ, ਕੋਈ ਮੈਂ ਐਮਸੀ ਨਹੀਂ ਗਾ ਜੀ, ਅਸੀਂ ਪਿੰਡਾਂ ਵਿੱਚੋਂ ਆਏ ਆ ਜੀ।
ਫਿਰ ਮੈਂ ਐਮਸੀ ਐਮਐਲਏ ਨਹੀਂ ਜੀ ਕੋਈ,
ਇਹਨੇ ਪਿੰਡਾਂ ਨੂੰ ਗਲਤ ਬੋਲਿਆ ਜੀ, ਅਸੀਂ ਤਾਂ ਇਹ ਪੁੱਛਣ ਆਏ ਆ।
ਕੁਛ ਨਹੀਂ ਗਲਤ ਬੋਲਿਆ ਬਾਈ
ਮਿਲਾ ਕੇ ਤੁਹਾਡੀ ਇਹਨਾਂ ਨਾਲ ਚਲੋ ਠੀਕ ਆ, ਕੋਈ ਹੋਊਗੀ, ਸਾਰੇ ਪਿੰਡਾਂ ਦੇ ਲੋਕਾਂ ਨਾਲ ਕੀ ਫਿਰ ਸਤਿਕਾਰਯੋਗਾਂ ਨੂੰ ਕਤੀੜ ਸ਼ਬਦ ਕਿਉਂ ਵਰਤਿਆ?
ਭੈਣ ਜੀ ਮੇਰੀ ਕਿਸੇ ਨਾਲ ਵੀ ਨਹੀਂ, ਮੇਰੇ ਸਾਰੇ ਸਤਿਕਾਰਯੋਗ ਆ, ਕੋਈ ਵੱਡੇ ਆ ਕੋਈ ਛੋਟੇ ਆ। ਮੈਂ ਭੈਣ ਜੀ ਕਿਸੇ ਪਿੰਡ ਵਾਲੇ ਨੂੰ ਨਹੀਂ ਬੋਲਿਆ।
ਪਹਿਲਾਂ ਜੀ, ਪਹਿਲਾਂ ਸੁਣੋ ਗੱਲ ਜੀ,
ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਜੀ, ਸੀਆਈਡੀ ਦੇ ਮੁਲਾਜ਼ਮ ਖੜੇ ਆ, ਉਹ ਥਾਣਾ ਪਿਆ ਜੀ, ਉਹ ਕੋਰਟ ਪਈ ਆ ਮਾਨਯੋਗ। ਜੇ ਮੈਂ ਕਾਨੂੰਨ ਮੁਤਾਬਕ ਗਲਤ ਹਾਂ ਤਾਂ ਮੇਰੇ ਤੇ ਕਾਰਵਾਈ ਕਰਾ ਦੇਣ, ਮੈਂ ਕਿਸੇ ਦੀ ਗੱਲ ਦਾ ਜਵਾਬ ਨਹੀਂ ਦੇ ਸਕਦਾ।
ਪਹਿਲਾਂ ਇਹਨਾਂ ਨੇ, ਠੀਕ ਹੈ ਜੀ, ਮੈਂ ਦਿੰਦਾ ਜਵਾਬ ਸਾਰਿਆਂ ਦੇ।
ਇੰਨਾ ਬੰਦੇ ਦੇ ਅੰਬਰ ਜੀ ਮੈਂ ਜਵਾਬ ਨਹੀਂ ਦੇ ਸਕਦਾ।
ਪਹਿਲਾਂ ਇਹਨਾਂ ਨੇ ਜੀ ਚੰਦਭਾਨ ਪਿੰਡ ਆ ਜੀ, ਉੱਥੇ ਇਹਨਾਂ ਨੇ ਜਾਤੀ ਮੁੱਦੇ ਬਣਾਏ, ਇਹਨਾਂ ਚੈਨਲ ਨੇ ਬਣਾਏ ਜੀ। ਤੁਸੀਂ ਸਾਰੀਆਂ ਵੀਡੀਓ ਚੈੱਕ ਕਰ ਲਿਓ ਜੀ, ਜਿੰਨੀਆਂ ਵੀਡੀਓ ਚੈੱਕ ਕਰ ਲਿਓ ਜੀ।
ਇਹ ਆ ਗਿਆ ਨਾ ਜੀ ਉਹ ਕੰਮ ਤੇ।
ਇਹਨਾਂ ਨੇ ਭਰੱਪਾ ਖਰਾਬ ਕੀਤਾ ਜੀ। ਹੁਣ ਸਾਡਾ ਭਰੱਪਾ ਸ਼ਹਿਰਾਂ ਨਾਲ ਜੀ, ਅਸੀਂ ਸ਼ਹਿਰਾਂ 'ਚ ਚਾਹ ਗੁੜ ਲੈਣ ਆਉਂਦੇ ਆ ਜੀ, ਸ਼ਹਿਰਾਂ 'ਚ ਕੰਮ ਕਰਦੇ ਆ ਜੀ, ਖੇਤੀ ਕਰਦੇ ਆ ਪਿੰਡਾਂ 'ਚ, ਸ਼ਹਿਰਾਂ 'ਚ ਵੇਚਦੇ ਆ ਕੇ ਜੀ। ਸਾਡਾ ਹੁਣ ਸ਼ਹਿਰਾਂ ਨਾਲ ਵਿਗਾੜ ਪਾਉਣ ਨੂੰ ਫਿਰਦੇ ਆ ਜੀ।
ਠੀਕ ਹੈ।
ਦੋ ਤਿੰਨ ਪੱਤਰਕਾਰ ਇਹਨਾਂ ਦੇ ਹੈਗੇ ਆ ਜੀ, ਠੀਕ ਆ, ਸਾਨੂੰ ਕਹਿੰਦੇ ਵੀ ਹੁਣ ਤੁਸੀਂ ਸ਼ਹਿਰਾਂ ਨਾਲ ਲੜੋ ਆ ਕੇ।
ਚਲੋ ਤੁਹਾਡਾ ਦੋਨਾਂ ਦਾ ਹੈ, ਤੁਹਾਡੇ ਚੋਂ ਸਾਰਿਆਂ ਨੂੰ ਕੀ ਸਮੱਸਿਆ ਹੈ ਵੀ ਅੱਜ ਤੁਸੀਂ ਇਹਨਾਂ ਦੇ ਨਾਲ
ਸਮੱਸਿਆ ਇਹੀ ਆਈ, ਕਿਉਂ ਬੋਲਦੇ ਪਿੰਡਾਂ ਵਾਲਿਆਂ ਨੂੰ ਗਲਤ?
ਸਾਨੂੰ ਸਮੱਸਿਆ ਇਹੀ ਹੈ ਜੀ।
ਇਹ ਕੀ ਵਿਗਾੜਿਆ ਇਹਨਾਂ ਨੂੰ ਦੱਸੋ।
ਤੁਸੀਂ ਜਿਹੜਾ ਉਸ ਦਿਨ ਜਿਹੜੀ ਸ਼ਬਦਾਵਲੀ ਵਰਤੀ ਗਈ, ਕੀ ਰੌਲਾ ਸੀ, ਕੀ ਕਿੰਨਾ ਲੋਕਾਂ ਨੂੰ ਕਿਹਾ ਗਿਆ ਇਹ ਸ਼ਬਦ, ਜਾਂ ਤੁਸੀਂ ਕੀ ਆਮ ਆਦਮੀ ਪਾਰਟੀ ਨਾਲ ਜੁੜੇ ਸੀ ਤਾਂ ਕਰਕੇ ਇਹ ਸ਼ਬਦਾਵਲੀ ਵਰਤੀ ਗਈ?
ਹਾਂ, ਅਸੀਂ ਤਾਂ ਪਿੰਡਾਂ ਵਾਲੇ ਜੀ, ਸਾਨੂੰ ਪਾਰਟੀ ਨਾਲ ਕੋਈ ਮਸਲਾ, ਠੀਕ ਹੈ ਨਾ? ਵੀ ਅਸੀਂ ਇਹਦੇ ਕੋਲ ਤਾਂ ਹੀ ਆਏ ਆ ਵੀ ਪਿੰਡਾਂ ਵਾਲਿਆਂ ਨੂੰ ਕਿਉਂ ਗਲਤ ਬੋਲਿਆ, ਠੀਕ ਹੈ ਨਾ? ਹੋਰ ਕੋਈ ਨਹੀਂ।
ਸਾਰਿਆਂ ਨੂੰ ਇਹੀ ਸਮੱਸਿਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਜਿਵੇਂ ਇਹਨਾਂ ਨੇ ਕਿਹਾ ਵੀ ਭਈ ਮੈਂ ਕਿਸੇ ਨੂੰ ਕੋਈ ਜਵਾਬ ਦੇ ਨਹੀਂ ਹੈਗਾ, ਜੇ ਕਿਸੇ ਨੂੰ ਪ੍ਰੋਬਲਮ ਹੈ ਤੇ ਥਾਣੇ ਕਚਹਿਰੀ ਪਏ ਆ, ਉੱਥੇ ਜਾ ਕੇ ਕੰਪਲੇਂਟ ਕਰ ਸਕਦੇ।
ਜਾਵਾਂਗੇ ਜੀ, ਜਾਵਾਂਗੇ, ਜ਼ਰੂਰ ਜਾਵਾਂਗੇ ਜੀ, ਐਦੂ ਬਾਅਦ ਉੱਥੇ ਹੀ ਜਾਵਾਂਗੇ ਜੀ।
ਜਾਵਾਂ।
ਕਿਉਂਕਿ ਪਿੰਡਾਂ ਵਾਲਿਆਂ ਨੂੰ ਸ਼ਹਿਰ ਆਏ ਬਿਨਾਂ ਨਹੀਂ ਸਰਦਾ ਜੀ।
ਪਹਿਲਾਂ ਅਸੀਂ
ਅਸੀਂ ਪਿੰਡਾਂ ਵਾਲੇ ਆ, ਸ਼ਹਿਰਾਂ ਬਿਨਾਂ ਸਾਡਾ ਨਹੀਂ ਸਰਦਾ। ਇਹਨਾਂ ਸ਼ਹਿਰਾਂ ਵਾਲਿਆਂ ਨਾਲ ਸਰਦਾ ਹੋਊਗਾ ਪਿੰਡਾਂ ਵਾਲਿਆਂ ਨਾਲ, ਪਰ ਸਾਡਾ ਨਹੀਂ ਸਰਦਾ ਜੀ। ਪਿੰਡਾਂ ਵਾਲਿਆਂ ਨੂੰ ਤਾਂ 24 ਘੰਟੇ ਸ਼ਹਿਰ 'ਚ ਆਉਣਾ ਹੀ ਪੈਂਦਾ। ਆਵਾਂਗੇ ਵੀ, ਸ਼ਹਿਰ ਦੇ ਵਿੱਚ ਆਦੇ ਕੰਮ ਧੰਦੇ ਆਉਂਦੇ ਆ, ਆਵਾਂਗੇ ਵੀ ਜ਼ਰੂਰ। ਪਰ ਇਹ ਕਿਹੜੀ ਕੱਦੀ ਗਲਤ ਸ਼ਬਦਾਵਲੀ ਬੋਲ ਰਹੇ ਆ ਪਿੰਡਾਂ ਵਾਲਿਆਂ ਪ੍ਰਤੀ, ਇਹ ਨਫ਼ਰਤ ਪੈਦਾ ਕਰ ਰਹੇ ਆ, ਇਹਨਾਂ ਨੂੰ ਉਹ ਨਹੀਂ ਕਰਨੀ ਚਾਹੀਦੀ। ਅਸੀਂ ਤਾਂ ਇਹ ਬੇਨਤੀ ਕਰਨ ਆਏ ਆ ਵੀ ਆਪਦੇ ਕਿ ਉਹ ਸ਼ਬਦ ਵਾਪਸ ਲੈਣਾ, ਨਹੀਂ ਅਸੀਂ ਜੋ ਹੈ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਜਿਹੜਾ ਬਈ ਬੋਲੀ ਦਾ ਰੌਲਾ ਸੀ, ਉੱਥੇ ਮੈਂ ਉਹ ਸਾਰੀ ਵੀਡੀਓ ਦੇਖੀ ਹੈ, ਉਹਦੇ ਵਿੱਚ ਇਹ ਗੱਲ ਆਖੀ ਗਈ ਵੀ ਜਿਹੜੇ ਆਪਦੇ ਚਹੇਤੇ ਸੀ ਉਹਨਾਂ ਨੂੰ ਸਸਤੀ ਬੋਲੀ ਦੇ ਉੱਤੇ ਜਿਹੜਾ ਇਹ ਉਹ ਦੇ ਦਿੱਤੀ ਗਈ, ਜਦ ਕਿ ਉਹ ਜਿਹੜੀ ਬੋਲੀ ਸੀ ਉਹ 3,65,000 ਦੀ ਸੀ।
ਇੱਥੇ ਉਹ ਕਿੱਧਰ ਗਿਆ ਮੁੰਡਾ ਆ ਕੇ ਜਿਹਨੇ ਬੋਲੀ ਲਈ ਆ? ਉਰੇ ਇੱਥੇ ਮੌਜੂਦ ਆ ਮੁੰਡਾ ਜੀ, ਆਹ ਮੁੰਡਾ ਜੀ, ਇਹਨੇ ਲਈ ਆ ਬੋਲੀ ਜੀ 65,000 ਰੁਪਏ ਵਿੱਚ ਪਾਰਕਿੰਗ ਦੀ ਜੀ।
ਇੱਥੇ ਹੀ ਮੌਜੂਦ ਨੇ ਉਹ, ਬੁਲਾਇਓ।
ਠੀਕ ਆ, ਉੱਥੇ ਇਹਨਾਂ ਨੇ ਬੋਲਿਆ ਗਿਆ ਜੀ ਅਸੀਂ 3,65,000 ਰੁਪਏ ਦਿੰਦੇ ਆ, ਸਾਨੂੰ ਬੋਲੀ ਛੱਡਣਾ।
ਅੱਛਾ, ਇਹਨਾਂ ਨੇ ਲਈ। ਅੱਛਾ,
ਅਸੀਂ ਬੰਦੇ ਨੂੰ ਮਨਾ ਕੇ ਲੈ ਕੇ ਆਏ ਜੀ, ਬੋਲੀ ਛੱਡਦਾ ਜੀ।
ਤੁਸੀਂ ਬੋਲੀ ਛੱਡ ਦੋਗੇ ਜਿਹੜੀ ਤੁਹਾਨੂੰ ਪੈਣ?
ਹਾਂ ਯਾਰ, 3,65,000 ਰੁਪਈਆ ਭਰ ਦੇਣ ਕਮੇਟੀ, ਅਸੀਂ ਬੋਲੀ ਛੱਡ ਦਿੰਦੇ ਜੀ।
ਅੱਛਾ, ਇਹ ਪਹਿਲਾਂ ਕਿੰਨੇ ਚ ਲੱਗਦੀ ਰਹੀ ਹੈ ਇਹ ਬੋਲੀ?
ਪਹਿਲਾਂ 55,000 ਸੀਗੀ ਜੀ, ਐਤਕੀ 65,000 ਚ ਆ ਜੀ, 10,000 ਵੱਧ ਕੇ ਲੱਗੀ ਆ ਜੀ।
ਠੀਕ ਹੈ। ਤੇ ਅੱਜ ਜੇ ਬਈ ਤੁਹਾਡਾ ਇਸ 'ਚ ਤੁਹਾਨੂੰ 65 ਚ ਮਿਲ ਗਈ, ਅੱਜ ਕੋਈ ਬੰਦਾ ਉਹੀ ਬੋਲੀ ਤੁਸੀਂ ਖਰੀਦ ਲਈ ਸੀ, ਅੱਜ ਉਹੀ ਕੋਈ ਬੰਦਾ ਆ ਕੇ 3,65,000 ਉਸ ਬੋਲੀ ਦਾ ਦੇ ਰਿਹਾ, ਇੰਨਾ ਫਰਕ ਕਿਵੇਂ ਪੈ ਗਿਆ?
ਹੁਣ ਕੀ ਕਹੀਏ, ਹੁਣ ਤਾਂ ਅਸੀਂ ਬੋਲੀ ਦਿੱਤੀ ਹੈ ਮੈਂ ਤਾਂ ਆਪਦੀ ਜੀ।
ਹਾਂ,
ਮੈਂ 65,000 ਰੁਪਈਆ ਬੋਲੀ ਜਿੱਥੋਂ ਤੱਕ ਮੇਰੀ ਬਜਟ ਸੀਗਾ ਮੈਂ ਦੇ ਦਿੱਤੀ ਜੀ।
ਠੀਕ ਹੈ।
ਉਸ ਤੋਂ ਬਾਅਦ ਹੀ ਬਸ 65 ਤੇ ਬੋਲੀ ਖਤਮ ਹੋ ਗਈ।
ਇਹ 57,000 ਤੋਂ ਸ਼ੁਰੂ ਹੋਈ ਸੀ, ਕਿੰਨੇ ਕੁ ਉਦੋਂ ਤੁਹਾਡੇ ਨਾਲ ਤੁਹਾਡੇ ਕੰਪੀਟੀਟਰ ਸੀਗੇ?
ਬੈਠੇ ਸੀਗੇ ਜੀ 8, 10, 15 ਜਣੇ 20 ਵਾਲੇ ਬੈਠੇ ਸੀ, ਬੋਲੀ ਦੇਈ ਗਈ।
ਅੱਛਾ,
ਜਿੱਥੋਂ ਤੱਕ ਮੇਰੀ ਪਹੁੰਚ ਸੀਗੀ ਮੈਂ ਬਜਟ ਦੇ ਹਿਸਾਬ ਨਾਲ ਵੀ ਲੈ ਲਈ ਜੀ।
ਠੀਕ ਹੈ। ਸਰ, ਜਿਵੇਂ ਇਹ ਕਹਿ ਰਹੇ ਆ ਵੀ 3,65,000 ਜੇ ਕੋਈ
ਭੈਣ ਜੀ, ਮੇਰੀ ਇੱਕ ਰਿਕਾਰਡਿੰਗ ਦਿਖਾ ਦਿਓ ਵੀ ਮੈਂ ਬੋਲੀ ਲਾਈ ਆ। ਗੱਲ ਖਤਮ।
ਨਹੀਂ, ਉੱਥੇ ਮੀਡੀਆ ਪਹੁੰਚਿਆ ਹੋਇਆ ਸੀ।
ਭੈਣ ਜੀ, ਮੈਂ ਵਾਰ-ਵਾਰ ਕਹਿਣਾ, ਪਹਿਲੇ ਇੱਕ ਮਿੰਟ,
ਤੁਸੀਂ ਗਏ ਬੋਲੀ ਲਾਉਣ ਨਹੀਂ ਗਏ, ਇਹ ਬੋਲੀ ਲਾਉਣ ਨਹੀਂ ਗਏ ਜੀ, ਇਹ ਕਰਨ ਕੀ ਗਏ ਉੱਥੇ?
ਨਹੀਂ, ਇਹ ਮੁੱਦਾ ਉਠਾਇਆ ਤਾਂ ਬਹੁਤ ਗਿਆ ਕਿ ਵੀ ਬੋਲੀ ਬਹੁਤ ਸਸਤੀ ਦੇਤੀ।
ਮੈਂ ਭੈਣ ਮੇਰੀ ਮੈਂ ਬੋਲੀ ਲਾਈ ਨਹੀਂ ਕੋਈ। ਤੁਸੀਂ ਵੀਡੀਓ 'ਚ ਮੇਰੇ ਵੇਖ ਲਓ, ਮੈਂ ਬੋਲੀ ਤੇ ਬੋਲ ਰਿਹਾ ਆ। ਭਾਈ ਜੀ ਖੜੇ ਆ, ਬਾਈ ਯਾਰ,
ਫਿਰ ਤੁਸੀਂ ਕਤੀੜਾ ਸ਼ਬਦ ਕਿਹਨੂੰ ਵਰਤਿਆ ਸੀ, ਕਿਹਨਾਂ ਨੂੰ ਕਿਹਾ ਸੀ, ਕਿਸ ਰੌਲੇ 'ਚ ਕਿਹਾ ਸੀ, ਕਿਸ ਰੌਲੇ 'ਚ ਕਿਹਾ ਸੀ ਉਹ ਸਰ?
ਮੈਂ ਕਿਸੇ ਨੂੰ ਨਹੀਂ, ਮੈਂ ਕੁਛ ਨਹੀਂ ਕਿਹਾ। ਤੁਸੀਂ ਇੱਕ ਮਿੰਟ ਜੀ, ਤੁਸੀਂ ਸਤਿਕਾਰਯੋਗ ਹੋ, ਤੁਸੀਂ ਇਕੱਲੇ ਪਹਿਲਾਂ ਵੀਡੀਓ ਦੇਖੋ, ਮੁਲਾਜ਼ਮਾਂ ਨੂੰ ਦਿਖਾ ਲਓ, ਦੋ ਸਿਆਣੇ ਬੰਦੇ ਬਾਈ ਯਾਰੇ ਬਹਿ ਜਾਣ ਵੀ ਵੀਡੀਓ ਦੋ ਵਾਰ ਬਣੀ ਵੀ ਹੈ ਜੀ, ਦੋ ਸ਼ਬਦ ਬੋਲੇ ਵੇ ਉਹਦੇ 'ਚ, ਉਹ ਕੱਟ ਵੱਟ ਇਹਨੇ ਇੱਕੋ ਨਾਲ ਜੋੜ ਰਹੇ ਆ।
ਮੈਂ ਸਾਰੇ
ਮੈਂ ਜਿਹੜੀ ਗੱਲ ਕਹੀ ਸੀ ਨਾ, ਤੁਸੀਂ ਦੋ ਵਾਰ ਸੁਣ।
ਤੁਸੀਂ ਸਾਰੀ ਗੱਲ ਦੱਸ ਦਿਓ, ਸਾਰੀ ਗੱਲ ਦੱਸ।
ਮੈਂ ਨਹੀਂ, ਮੈਨੂੰ ਨਹੀਂ ਜੀ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਭੈਣ ਜੀ, ਇੱਕ ਮਿੰਟ, ਜਿਹੜੀ ਗੱਲ ਬਾਈ ਯਾਰੇ ਸੋਚ ਕੇ ਆਏ ਆ ਵੀ ਅਸੀਂ ਪਹਿਲੇ, ਇੱਕ ਮਿੰਟ ਤਾਂ ਜਾਂ ਤਾਂ ਗੱਲ ਕਰਨ ਦੇ ਆਪਣਾ।
ਅਸੀਂ ਕੋਈ ਸੋਚ, ਦੇਖੋ ਜੀ, ਅਸੀਂ ਕੋਈ ਸੋਚ ਕੇ ਨਹੀਂ ਆਏ ਜੀ। ਇਹਨਾਂ ਦਾ ਪਹਿਲਾਂ ਵੀ ਐਸਸੀ ਪਰਿਵਾਰਾਂ ਝਗੜਾ ਚੱਲਦਾ ਜੀ, ਇਹਨਾਂ ਨੇ ਐਸਸੀ ਪਰਿਵਾਰ ਕੁੱਟਿਆ ਸੀਗਾ, ਠੀਕ ਆ।
ਅੱਛਾ, ਆਹ ਕੰਮ ਆ ਜੀ।
ਇਹਨਾਂ ਦਾ ਹੁਣ ਚੰਦਪਾਨ ਵੀ ਇਹ ਪਵਾੜਾ ਪਾ ਕੇ ਆਇਆ ਜੀ। ਹੁਣ ਪਿੰਡਾਂ ਦੇ ਹੁਣ ਪਿੰਡਾਂ ਦੇ ਸ਼ਹਿਰਾਂ ਦਾ ਪਵਾੜਾ ਵੀ ਇਹ ਪਾਉਣ ਨੂੰ ਫਿਰਦੇ ਆ ਜੀ।
ਮੈਂ ਚੰਦ ਭਾਨ, ਮੈਨੂੰ ਚੰਦ ਭਾਨ ਦੀ ਵੀਡੀਓ ਇੱਕ ਚ ਵੀਡੀਓ ਦਿਖਾ ਦਿਓ ਜੀ ਮੈਨੂੰ। ਬਾਈ ਜੀ, ਚੰਦ ਭਾਨ ਗਿਆ ਦਿਖਾ ਦਿਓ।
ਅਸੀਂ ਕਿਸੇ ਨਾਲ ਲੜਨ ਨਹੀਂ ਇੱਥੇ ਆਏ ਜੀ, ਅਸੀਂ ਦੁਕਾਨ ਦੇ ਵਿੱਚ ਆਏ।
ਤੁਸੀਂ ਉੱਥੇ ਬੋਲੀ ਲਈ ਗਏ ਸੀ, ਬੋਲੀ ਤੋਂ ਤੁਸੀਂ ਨਾ ਖੁਸ਼ ਹੋਏ, ਇਹੀ ਗੱਲ ਹੋਈ ਸੀ?
ਭੈਣ ਜੀ, ਇਹ ਚੰਦ ਭਾਨ ਦਾ ਇਲਜ਼ਾਮ ਲਾ ਰਿਹਾ ਨਾ ਮੇਰੇ ਤੇ, ਮੈਨੂੰ ਚੰਦ ਭਾਨ ਗਿਆ ਦਿਖਾ ਦਿਓ।
ਆਪਾਂ ਚੰਦਬਾਨ ਨੂੰ ਛੱਡ ਦਿੰਨੇ ਇੱਕ ਵਾਰ।
ਇੱਕ ਮਿੰਟ ਭੈਣ ਜੀ, ਇੱਕ ਮਿੰਟ, ਇੱਕ ਮਿੰਟ। ਬਾਈ ਜੀ, ਤੁਸੀਂ ਮੇਰੇ ਸਤਿਕਾਰਯੋਗ ਹੋ, ਜੇ ਚੰਦ ਭਾਨ ਵਿੱਚ ਮੇਰੀ ਐਂਟਰੀ ਹੋਈ ਹੋਵੇ ਜਿਸ ਟਾਈਮ ਛੋਟੇ ਵੀਰ ਹੋਇਆ ਰੌਲਾ, ਜਾਂ ਐ ਕਰੋ ਵੱਡਿਆਂ ਦਾ ਛੱਤਰ ਤੇ ਮੇਰਾ ਸਿਰ।
ਇਹਨਾਂ
ਆ ਮੌਕੇ ਦੀ ਵੀਡੀਓ ਹੈਗੀ,
ਚੰਦ ਭਾਨ, ਮੈਨੂੰ ਚੰਦ ਭਾਨ ਦਿਖਾ ਦਿਓ।
ਚੈਨਲ ਸੀਗਾ ਜੀ, ਦੇਖੋ ਇੱਕ ਮਿੰਟ ਜੀ,
ਇਹ ਹਰੇਕ ਗੱਲ ਮੇਰੇ ਤੇ ਫੜੀ
ਆ ਮੌਕੇ ਦੀ ਵੀਡੀਓ ਨਹੀਂ ਹੈ,
ਇੱਕ
ਜਾਂਦਾ ਯਾਰ।
ਆ ਮੌਕੇ ਦੀ ਸਾਹਮਣੇ ਬੋਲ ਰਹੇ ਹੋ।
ਮਿੰਟ, ਚੈਨਲ ਹੈ, ਚੈਨਲ ਹੈ ਜੀ, ਚੈਨਲ ਹੈ ਜੀ।
ਆਹ ਬਾਈ ਜੀ, ਗੁੱਸਾ ਇਸ ਗੱਲ ਤੋਂ ਲੱਗਿਆ, ਮੈਂ ਨਸ਼ੇ ਵਾਲੇ ਦੀ ਵੀਡੀਓ ਬਣਾਈ ਆ, ਇਹਨਾਂ ਦਾ ਕੋਈ ਉਹਦੇ ਨਾਲ ਲੈਣ ਦੇਣਾ, ਐਮਐਲਏ ਸਾਹਿਬ ਭੇਜਦੇ ਇਹਨਾਂ ਨੂੰ।
ਇਹ ਚੈਨਲ ਦੇ ਵਿੱਚ, ਚੈਨਲ ਦੇ ਵਿੱਚ ਹੈ ਜੀ।
ਨਹੀਂ, ਨਸ਼ੇ ਵਾਲੀ ਗੱਲ
ਨਹੀਂ ਲੈਣ ਦੇਣ,
ਅੱਗੇ ਨਹੀਂ ਜੀ, ਉਹ ਗੱਲਾਂ ਸਾਰੀਆਂ ਬਣਾ ਕੇ।
ਅਲੱਗ ਹੈ ਜੀ। ਤੁਸੀਂ ਕਤੀੜ ਸ਼ਬਦ ਇਹਨਾਂ ਲੋਕਾਂ ਲਈ ਵਰਤਿਆ ਸੀ, ਨਸ਼ੇ ਵਾਲੀ ਗੱਲ ਅਲੱਗ ਹੈ।
ਭੈਣ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੇ ਨਸ਼ੇ ਵਾਲੀ ਕੋਈ ਗੱਲ ਹੈਗੀ ਆ ਜੀ, ਮੈਨੂੰ ਵਿਖਾਉਣ ਜੀ, ਮੈਂ ਤੈਨੂੰ ਇਸ ਟਾਈਮ ਕਿਹਾ ਸੀਗਾ ਜੀ, ਜਾਂ ਅਸੀਂ ਨਸ਼ਾ ਵੇਚ ਕੇ ਜਿਹਦੇ ਵਿਕਾਉਂਦੇ ਹਾਂ, ਸਾਨੂੰ ਕਨਫਰਮ ਕਰੋ।
ਤੇ ਤੂੰ ਤਾਂ ਇਹ ਵੀ ਕਹਿੰਦਾ ਸੀਗਾ ਵੀ ਐਮਐਲਏ ਨੇ 13 ਮੁਲਾਜ਼ਮ ਲਾਏ ਆ, ਕੋਈ ਜੁਆਇਨ ਹੀ ਨਹੀਂ ਕਰ ਰਿਹਾ ਜੈਤੋ ਚ।
ਬਾਈ ਮੈਂ ਤਾਂ ਇੱਕ ਵਾਰ ਵੀ ਕਿਹਾ, ਵਿਖਾਓ ਵਿਖਾਓ, ਪ੍ਰੂਫ ਵਿਖਾਓ ਯਾਰ, ਪ੍ਰੂਫ ਦਿਖਾਓ, ਪ੍ਰੂਫ ਦਿਖਾਓ।
ਤੂੰ ਤਾਂ ਇਹ ਵੀ ਗੱਲ ਕਿਹਾ ਵੀ ਐਮਐਲਏ ਦੀ ਕੋਈ ਗੱਲ ਤਾਂ ਚੱਲਦੀ ਨਹੀਂ ਯਾਰ, 13 ਮੁਲਾਜ਼ਮ ਲੋਏ, ਇੱਕ ਨੇ ਜੁਆਇਨ ਨਹੀਂ ਕੀਤਾ। ਤੂੰ ਨਹੀਂ ਕਿਹਾ? ਲਿਆ ਗੁਰਦੁਆਰਾ ਸਾਹਿਬ ਬੱਚਾ ਲੈ ਕੇ ਚੜ੍ਹਦੇ ਪਾਉਂਦੇ ਆ, ਮੇਰਾ ਪੁੱਤ ਮੈਂ ਲਿਆਉਣਾ।
ਮੈਂ ਗੁਰਦੁਆਰੇ ਆ ਜਾਓ, ਸਹੁੰ ਪਾਉਂਦੇ ਆ, ਚਲੋ ਚਲੋ, ਮੈਂ ਕਿਹਾ ਸਹੁੰ ਪਾਉਂਦੇ ਆ।
ਚਲੋ ਇਹਨੇ ਮੈਨੂੰ ਕਿਹਾ, ਕਹਿੰਦਾ ਐਮਐਲਏ ਨੇ 13 ਮੁਲਾਜ਼ਮ ਜੁਆਇਨ ਕਰਿਆ, ਕਿਸੇ ਨੇ ਜੁਆਇਨ ਨਹੀਂ ਕੀਤਾ।
ਇੱਕ ਮਿੰਟ, ਜ਼ਿਲ੍ਹੇ ਦਾ ਮੁੱਖ ਅਫਸਰ,
ਕਹਿੰਦਾ ਜੈਤੋ ਚ ਕੋਈ
ਮੇਨ ਮੁੱਦਾ ਹੈ, ਸਾਨੂੰ ਪਿੰਡ ਵਾਲਿਆਂ ਨੇ ਤੁਸੀਂ ਆਖਿਆਗਾ ਇੱਕ ਤੀੜਾਂਗਾ ਜਿਹੜਾ ਤੁਸੀਂ ਸ਼ਬਦ ਵਰਗ ਉਹ ਉਹਦੀ ਕਰੋ, ਉਹ ਵਾਪਸ ਲਓ।
ਤੁਸੀਂ ਉਹਦੀ ਵਾਪਸ ਲਓ ਤੇ ਗੱਲ ਖਤਮ ਕਰੋ ਜੀ।
ਜ਼ਿਲ੍ਹੇ ਦਾ ਮੁੱਖ ਅਫਸਰ ਐਸਐਸਪੀ ਸਾਹਿਬ ਆ ਜੀ।
ਸਾਰੇ ਪਿੰਡਾਂ ਵਾਲੇ ਲੋਕ ਹੀ ਆਏ ਆ ਜੀ, ਪਿੰਡਾਂ ਵਾਲੇ ਲੋਕ ਹੀ ਆਏ ਆ ਸਾਰੇ ਇਹ।
ਜ਼ਿਲ੍ਹੇ ਦਾ ਮੁੱਖ ਅਫਸਰ ਐਸਐਸਪੀ ਸਾਹਿਬ ਹੁੰਦੇ ਆ। ਐਸਐਸਪੀ ਸਾਹਿਬ ਨੇ ਲਾਉਣਾ ਜੀ, ਕਿਤੇ ਮਰਜ਼ੀ ਲਾ ਸਕਦੇ ਆ, ਡਿਊਟੀ ਜਿਹਦੀ ਮਰਜ਼ੀ ਚੇਂਜ ਕਰ ਸਕਦੇ ਆ, ਉਦੋਂ ਵੱਡਾ ਕੋਈ ਨਹੀਂ ਹੈ ਸ਼ਹਿਰ ਦੇ ਵਿੱਚ, ਠੀਕ ਆ। ਉਹਨਾਂ ਨੇ ਐਸਆਈ ਭੇਜਣੇ ਆ ਜੀ, ਕਿਹਨੂੰ ਮਰਜ਼ੀ ਭੇਜ ਸਕਦੇ ਆ। ਮੈਂ ਕੋਈ ਮੁਲਾਜ਼ਮ ਨਹੀਂ ਗਾ ਜੀ, ਕੋਈ ਮੈਂ ਐਸਐਸਪੀ ਰੀਡਰ ਨਹੀਂ ਗਾ ਜੀ, ਮੈਂ ਸਾਈਨ ਕਰਕੇ ਫਿਰ ਭੇਜੂੰਗਾ ਜੀ। ਮੇਰੇ ਸਾਈਨ ਨਾਲ ਕੀ ਹੋ ਜਾਊਗਾ ਜੀ?
ਠੀਕ ਹੈ।
ਠੀਕ ਹੈ ਜੀ, ਦੱਸੋ, ਕਰੋ ਗੱਲ, ਪੁੱਛੋ ਜੀ, ਮੇਰੇ ਨਾਲ ਕੀ ਗੱਲ ਹੈ ਜੀ?
ਬਖਸ਼ ਜੀ, ਜੋ ਮੈਨੂੰ ਗੱਲ ਕਹੀ ਹੈ ਭੈਣ, ਇਸ ਬੰਦੇ ਨੇ ਮੈਨੂੰ ਫੋਨ ਤੇ ਕਿਹਾ, ਕਹਿੰਦਾ 13 ਮੁਲਾਜ਼ਮ ਲਵਾਏ ਸੀ ਨਸ਼ਾ ਫੜਾਉਣ ਵਾਲੇ। ਮੈਂ ਤਾਂ ਮੇਰੀ ਸੁਣ ਲਓ, ਸੁਣ ਲਓ ਜੀ ਭੈਣ ਜੀ ਮੇਰੀ। ਕਹਿੰਦਾ ਐਮਐਲਏ ਦੀ ਕੋਈ ਗੱਲ ਨਹੀਂ ਸੁਣਦਾ, 13 ਦੇ 13 ਨੇ ਜੁਆਇਨ ਨਹੀਂ ਕੀਤਾ।
ਅਸੀਂ ਕਿਉਂ ਕਹਾਂਗੇ ਜੀ, ਅਸੀਂ ਕਿਉਂ ਕਹਾਂਗੇ ਜੀ, ਸਾਨੂੰ ਕੀ ਲੋੜ ਆ?
ਆਪ
ਵਿਖਾਓ, ਪ੍ਰੂਫ ਵਿਖਾਓ।
ਦੱਸੋ।
ਨਹੀਂ ਨਹੀਂ, ਇੱਧਰ ਦੇਖੋ ਜੀ, ਇੱਧਰ ਦੇਖੋ।
ਚਲੋ ਭੈਣ ਜੀ ਠੀਕ ਆ, ਮੈਂ ਆਹ ਦੇਖੋ ਜੀ, ਮੇਰੇ ਸਾਰੇ ਸਤਿਕਾਰਯੋਗ ਹੋ, ਜੇ ਕੋਈ ਕਾਨੂੰਨੀ ਕਾਰਵਾਈ ਬਣਦੀ ਮੇਰੇ ਤੇ ਕਰ ਸਕਦੇ ਹੋ। ਸੀਆਈਡੀ ਦੇ ਮੁਲਾਜ਼ਮ ਖੜੇ ਆ ਬਾਈ ਜੀ।
ਜਵਾਬ ਦੇ ਦਿਓ ਜੀ।
ਇੱਕ ਮਿੰਟ
ਜਿਹੜੀ ਪਿੰਡਾਂ ਵਾਲੀ ਗੱਲ ਕਹੀ ਆ ਵੀ ਪਿੰਡਾਂ ਦੀਆਂ ਕਤੀੜਾਂ ਆਉਂਦੀਆਂ, ਉਹ ਜਵਾਬ ਦੇ ਦਿਓ ਸਾਨੂੰ ਇੱਕ।
ਕਿਸ ਗੱਲ ਦਾ?
ਜਿਹੜਾ ਤੁਸੀਂ ਕਿਹਾ ਪਿੰਡਾਂ ਦੀਆਂ ਕਤੀੜਾਂ ਅੱਗੇ ਆਉਂਦੀਆਂ, ਇੱਥੇ ਇੰਟਰਫੇਅਰ ਕਰਦੀਆਂ ਸੀ, ਪਿੰਡਾਂ 'ਚ ਜਾਂਦੇ ਨਹੀਂ।
ਆਹ ਵੇਖੋ ਜੀ, ਇਹ
ਉਹਨਾਂ ਲੋਕਾਂ ਨੂੰ ਕਿਹਾ ਮੰਡੀਰਾਂ ਨੂੰ, ਮੈਂ ਮੰਡੀਰਾਂ ਨੂੰ ਕਿਹਾ ਜਿਹੜੀਆਂ
ਵੇਖੋ ਜੀ, ਇਹ ਕੱਲ ਦੇ ਫੋਨ ਕਰੀ ਜਾਂਦਾ ਜੀ ਬਈ ਤੁਸੀਂ ਇਕੱਠ ਨਾ ਰੱਖੋ, ਬਈ ਇਕੱਠ ਨਾ ਰੱਖੋ। ਮੈਂ ਉਹ ਗਲਤੀ ਮੰਨ ਲਿਆ ਆਪਦੀ, ਇਹਨੇ ਗਲਤੀ ਨਹੀਂ ਮੰਨੀ, ਮੈਨੂੰ ਫੋਨ ਕਰੀ ਜਾਂਦਾ ਵੇਖੋ ਬਾਰ ਬਾਰ।
ਸਰ, ਸਿਰਫ ਦੋ ਗੱਲਾਂ ਨੇ। ਇੱਕ ਤਾਂ ਬਸ ਜਿਹੜੀ ਤੁਸੀਂ ਸ਼ਬਦਾਵਲੀ ਪਿੰਡਾਂ ਵਾਲਿਆਂ ਲਈ ਵਰਤੀ, ਇਹਨਾਂ ਨੂੰ ਇਹ ਰੋਸ ਆ ਜਿਹੜਾ ਤੁਹਾਨੂੰ ਤਕਲੀਫ ਹੈ।
ਹਾਂ ਭੈਣ, ਨਹੀਂ ਭੈਣ, ਨਹੀਂ ਵਰਤੀ। ਮੈਂ ਇਹ ਗੱਲ ਕਹੀ ਸੀ ਵੀ ਪਿੰਡਾਂ ਚੋਂ ਮੰਡੀਰਾਂ ਬਾਈ ਜੀ
ਆਹ ਦੇਖੋ ਜੀ ਸਾਹਮਣੇ, ਇਹ ਬੰਦਾ ਇਹ ਮੰਨਦੇ ਜੀ, ਸਾਹਮਣੇ
ਵੀਡੀਓ ਤੁਹਾਡੀਆਂ ਤੁਹਾਡੀਆਂ
ਯਾਰ ਜਾਂ ਤਾਂ ਤੁਸੀਂ
ਵੀਡੀਓ, ਇਹਨਾਂ ਨੇ ਵੀਡੀਓ ਪਾਈ ਆ।
ਉਹ ਸਬੂਤ ਦੇ ਰਹੇ ਆ।
ਇੱਕ ਮਿੰਟ, ਤੁਸੀਂ ਵੀਡੀਓ ਦੁਬਾਰੇ ਜੇ ਇੱਕ ਮਿੰਟ ਜੇ ਭੈਣ ਜੀ ਮੇਰੀ ਗੱਲ ਤਾਂ ਸੁਣੋ, ਜੇ ਅਸੀਂ ਵੀਡੀਓ ਪਾਈ ਹੁੰਦੀ ਅਸੀਂ ਕੱਟ ਕੇ ਵੀ ਪਾ ਸਕਦੇ ਸੀ ਬਾਈ ਜੀ।
ਆਹ ਚੱਕੋ ਜੀ ਸਾਰੀ, ਆਹ ਚੱਕੋ ਜੀ, ਆਹ ਸਾਰੀ ਵੀਡੀਓ ਜੀ, 2 ਮਿੰਟ 24 ਸਕਿੰਟ ਦੀ ਵੀਡੀਓ ਜੀ, ਆਹ ਚੈੱਕ ਕਰ ਲਓ ਜੀ।
ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਨਾ, ਤੁਸੀਂ ਵੀਡੀਓ ਫਿਰ ਬਾਈ ਜੀ, ਫਿਰ ਮੈਂ ਇਹਦੇ ਉੱਤੇ ਕੀ ਕਰ ਸਕਦਾ? ਤੁਸੀਂ ਮੈਨੂੰ ਮਾਰ ਦਿਓ ਯਾਰ।
ਮਾਰਨ ਦੀ ਗੱਲ ਨਹੀਂ, ਧਮਕਾਉਣਾ ਸਾਨੂੰ, ਧਮਕਾਉਣਾ ਸਾਨੂੰ, ਸਾਨੂੰ ਧਮਕਾਉਣਾ ਬਾਈ ਜੀ, ਸਾਨੂੰ ਧਮਕਾਉਣਾ, ਸਾਨੂੰ ਧਮਕਾਉਣਾ।
ਤੇ ਫਿਰ ਬਾਈ ਉਠਾਣਾ ਪਿਆ ਯਾਰ ਕਾਨੂੰਨ ਮਾਰ ਦੇ, ਤੇਰਾ ਕੰਮ ਆ, ਧਮਕੀਆਂ ਤੂੰ ਦਈ ਜਾਂਦਾ, ਧਮਕੀਆਂ ਤੂੰ ਦਈ ਜਾਂਦਾ ਯਾਰ, ਧਮਕੀਆਂ।
ਇਹ ਇਹਨਾਂ ਨੇ ਇਹ ਪੱਤਰਕਾਰ ਜੀ ਧਮਕਾਉਂਦੇ ਆ ਲੋਕਾਂ ਨੂੰ ਜੀ। ਇਹਨਾਂ ਸਾਰੇ ਸ਼ਹਿਰ ਦੇ ਤੁਸੀਂ ਕੱਢੇ ਬੰਦੇ ਨੇ ਜੀ, ਸ਼ਹਿਰ ਹੁਣ ਰਾਜੀ ਨਹੀਂ ਕੋਈ ਜੀ।
ਬਾਈ ਜੀ, ਪੰਚਾਇਤ ਲੜਨ ਨਹੀਂ ਆਉਂਦੀ, ਪੰਚਾਇਤ ਮਸਲਾ ਸਮਝਣ ਵਾਸਤੇ, ਗੱਲ ਕਰਨ ਵਾਸਤੇ ਆਉਂਦੀ ਹੈ
ਬਾਈ ਜੀ, ਪੰਚਾਇਤ ਦੇ ਬੰਦੇ 5 ਹੁੰਦੇ ਆ, 1500 ਨਹੀਂ ਹੁੰਦੇ।
ਬਾਈ ਜੀ ਅਸੀਂ ਪੰਜ ਹੀ ਆ, ਅਸੀਂ ਸਾਰੇ ਪਿੰਡਾਂ ਵਾਲੇ ਆ, ਸਾਰੇ ਪਿੰਡਾਂ ਚੋਂ ਆਏ ਆ, ਸਾਰੇ ਪਿੰਡਾਂ ਚੋਂ ਆਏ ਆ ਜੀ।
ਪਿੰਡਾਂ 'ਚ ਸਾਰੇ ਬੰਦੇ ਰਹਿੰਦੇ।
ਬਾਈ ਜੀ, ਅਮਨਾ ਧਾਲੀਵਾਲ ਠੀਕ ਆ, ਕੁਝ ਬੰਦੇ ਨਾਲ ਲੈ ਕੇ ਐਮਐਲਏ ਮੁਲਕ ਸਿੰਘ ਨੇ ਭੇਜਿਆ ਮੇਰੀ ਦੁਕਾਨ ਤੇ, ਗੁੰਡਾਗਰਦੀ ਕਰਨ ਆਏ ਜੀ ਮੇਰੀ ਦੁਕਾਨ ਤੇ।
ਮੈਂ ਕਹਿਣਾ ਕੁਛ ਮਰਜ਼ੀ ਬੋਲੀ ਜਾਣ ਜੀ, ਠੀਕ ਆ,
ਕੱਲ ਨੂੰ ਮੈਨੂੰ ਇਸ ਬੰਦੇ ਤੋਂ ਮੇਰੇ ਪਰਿਵਾਰ ਨੂੰ ਜਾਨ ਮਾਲ ਦਾ ਖਤਰਾ।
ਕੁਛ ਇਹਨਾਂ ਕੋਲੇ ਆ ਚੀਜ਼ਾਂ ਜੀ,
ਸਰ,
ਮੈਨੂੰ ਕਹਿੰਦਾ ਤੂੰ ਨਸ਼ੇ ਦੀ ਵੀਡੀਓ ਕਿਉਂ ਪਾਈ?
ਇਹਨਾਂ ਕੋਲੇ ਆ ਕੰਮ ਆ, ਇਹਨਾਂ ਕੋਲੇ ਆ
ਜੇ
ਐਮਐਲਏ ਮੁਲਕ ਸਿੰਘ ਦਾ
ਕੰਮ ਆ ਜੀ,
ਇੱਕ
ਕੰਮ
ਇਹਨਾਂ ਕੋਲੇ ਆ ਕੰਮ ਆ,
ਮਿੰਟ, ਇੱਕ ਮਿੰਟ, ਜਿਹੜੀ
ਇਹ ਨਸ਼ਿਆਂ ਦਾ ਮੈਂ ਵਾਰ-ਵਾਰ ਕਹਿ ਰਿਹਾ ਮੇਰੀ ਦੁਕਾਨ
ਇਹਨਾਂ ਕੋਲੇ ਆ ਕੰਮ ਆ, ਇਹਨਾਂ ਕੋਲੇ ਆ ਕੰਮ ਆ ਜੀ,
ਜਵਾਬ ਚਾਹੀਦਾ, ਕਤੀੜ ਸਾਹਿਬ ਦਾ ਜਵਾਬ ਦੇਵੇ
ਜੇ ਮੈਂ ਗਲਤ ਸੀ
ਇਹਨਾਂ ਕੋਲੇ
ਬਸ।
ਕਾਨੂੰਨੀ ਕਾਰਵਾਈ ਕਰਾਵੇ। ਇਹ ਬੰਦਾ ਰਿਵਾਲਵਰ ਲੈ ਕੇ ਕਈ ਬੰਦਿਆਂ ਨੂੰ ਪਹਿਲਾਂ ਢਾ
ਸਾਨੂੰ ਕਤੀੜ ਸਾਹਿਬ ਦਾ ਜਵਾਬ ਦੇ ਬਸ।
ਇਹਨਾਂ ਕੋਲੇ ਇਹਨਾਂ
ਚੁੱਕਿਆ। ਇਹਨਾਂ ਦਾ ਧੰਦਾ ਜੀ ਨਸ਼ੇ
ਤੂੰ ਕਤੀੜ ਸਾਨੂੰ
ਕੋਲੇ ਆ ਵੇਖੋ
ਪੱਤੇ ਕਰਨਾ।
ਕਿਵੇਂ ਕਿਹਾ?
ਜੀ, ਆ ਦੇਖੋ,
ਸਰ ਜਿਹੜੇ ਜਵਾਬ
ਇਹ ਨਸ਼ਿਆਂ ਵਿਰੁੱਧ ਬੋਲਦੇ ਆ ਤਾਂ ਇਹ ਬੰਦਾ ਡਰਾਉਂਦਾ ਵੀ ਨਸ਼ੇ
ਬੋਲ
ਆ ਦੇਖੋ, ਦੇਖੋ, ਇਹਨਾਂ ਨਸ਼ਾ ਲੈ ਕੇ ਇਹਨਾਂ ਦੇ ਹੋਣਗੇ ਜੀ, ਇਹਨਾਂ ਕੋਲ ਨਸ਼ਿਆਂ ਵਾਲੇ ਬਾਹਲੇ ਆਉਂਦੇ ਆ, ਪੁੱਛੋ ਇਹਨਾਂ ਨੂੰ।
ਵਾਲੇ ਦਾ ਨਾਮ ਕਿਉਂ ਲੈਂਦੇ ਹੋ? ਇਹ ਬੰਦਾ ਨਸ਼ੇ
ਮੁੱਦਾ।
ਕਿਹੜਾ ਮੁੱਦਾ ਕਿਉਂ ਨਹੀਂ ਚੱਕਦਾ ਪਿਆ ਤੂੰ?
ਜਿਹੜਾ ਸਾਡਾ ਮੁੱਦਾ ਹੈ, ਸਾਡਾ ਮੁੱਦਾ ਇਹ ਹੈ ਜੀ, ਸਾਡਾ ਮੁੱਦਾ ਇਹ ਹੈ ਜੀ ਵੀ ਇਹ ਕਤੀੜ ਬੋਲੇ ਪਿੰਡਾਂ ਵਾਲਿਆਂ ਨੂੰ, ਅਸੀਂ ਜਵਾਬ ਲੈਣ ਆਏ ਆ।
ਆਹ ਪਿੰਡਾਂ ਵਾਲੇ ਖੜੇ ਆ, ਕੋਈ ਬਾਹਰਲਾ ਬੰਦਾ ਨਹੀਂਗਾ।
ਇਹ ਬੰਦਾ ਇੱਥੇ 100 ਗੱਲ ਹੋਰ ਕਰਦਾਗਾ।
ਜੇ ਅੱਜ ਜਵਾਬ ਦੇਤਾ ਠੀਕ ਹੈ, ਨਹੀਂ ਭਾਰੀ ਇਕੱਠ 'ਚ ਮਿਲਾਂਗੇ ਫਿਰ ਸਾਰੇ ਪਿੰਡਾਂ ਦਾ।
ਮੈਂ
ਹੁਣ ਵੀਡੀਓ ਬਣਾਉਂਦਾ ਝੂਠਾ ਇਹ।
ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਜੇ ਇਹ ਬੰਦਾ ਮਾਫੀ ਨਾ ਮੰਗੀ ਇਹ ਬੰਦੇ ਨੇ, ਜੇ ਇਹ ਬੰਦਾ ਪਿੰਡਾਂ 'ਚ ਗਿਆ, ਅਸੀਂ ਜਲੂਸ ਕੱਢਾਂਗੇ ਬੰਦੇ ਦਾ ਜੀ।
ਭੇਜਦਾ ਗੁੰਡਾਗਰਦੀ ਕਰਨ ਨੂੰ, ਦਲਾਲੀਆਂ ਕਰ
ਠੀਕ ਹੈ ਜੀ ਬਾਈ, ਦਲਾਲ ਤੂੰ ਆ, ਇਹ ਦਲਾਲ ਇਹ ਬੰਦੇ ਬਣਦੇ ਆ ਜੀ। ਇਹ ਜਦੋਂ ਕਮੇਟੀ 'ਚ ਗਿਆ, ਇਹ ਜਦੋਂ ਨਾ ਇਹ ਕੋਈ ਬੋਲੀ ਦੇਣ ਗਿਆ, ਨਾ ਇਹ ਮੈਂਬਰ ਸੀ, ਨਾ ਇਹ ਕੋਈ ਪੰਚਾਇਤ ਮੈਂਬਰ ਸੀ, ਇਹ ਕੀ ਲੈਣ ਗਿਆ ਉੱਥੇ? ਪੁੱਛੋ ਉਹਨੂੰ।
ਬਾਲਾ ਬੋਲਣਾ ਸੱਚੇ ਨਹੀਂ ਆਪਾਂ ਹੁੰਦੇ, ਬਾਲਾ ਬੋਲਣਾ ਸੱਚੇ ਨਹੀਂ ਹੋ ਸਕਦੇ।
ਇਹ ਸਭ ਜਦੋਂ ਜਦੋਂ ਮੈਂ ਜਦੋਂ ਜਦੋਂ
ਕਤੀੜ ਮੈਂ ਬਈ ਪਿੰਡ ਦਾ ਕਤੀੜ ਤੋਂ ਮੈਨੂੰ ਵੀ ਬੋਲਿਆ, ਮੈਂ ਪਿੰਡ ਦਾ, ਤੂੰ ਕਤੀੜ ਸਾਨੂੰ ਵੀ ਬੋਲਿਆ, ਮਤਲਬ ਕਿਉਂ ਨਹੀਂ ਮੇਰੇ ਨਾਲ?
ਇਹ ਕਤੀੜ ਬੋਲੇ ਨੇ, ਇਹਨੇ ਕਤੀੜ ਬੋਲਿਆ ਬੰਦੇ ਨੇ ਜੀ, ਸਾਰੇ ਬੰਦੇ ਬੋਲਿਆ।
ਅਸੀਂ ਕਤੀੜ ਹੋ ਗਏ?
ਇਹ ਸਾਰੇ ਬੰਦੇ, ਇਹ ਸਾਰੇ ਸ਼ਹਿਰ ਚ ਨੇ ਦਹਿਸ਼ਤ ਪਾਈ ਹੈ ਜੀ।
ਕਤੀੜ ਹੁੰਦੇ ਕੌਣ ਦੱਸ? ਸੱਚੇ ਬੋਲਣ ਵਾਲਾ ਬਾਲਾ ਬੋਲਣਾ ਸੱਚੇ ਨਹੀਂ ਹੋ ਸਕਦੇ ਆਪਾਂ।
ਵੀਰੇ,
ਅਸੀਂ ਤਾਂ ਇਹੀ ਜਵਾਬ ਲੈਣਾ ਆ ਜੀ, ਪਿੰਡਾਂ ਵਾਲਿਆਂ ਨੇ ਕਤੀੜ ਕਿਉਂ ਆਖਿਆਗਾ? ਅਸੀਂ ਤਾਂ ਇਹੀ ਜਵਾਬ ਲੈਣਾ ਆ। ਅਸੀਂ ਸਾਰੇ ਪਿੰਡਾਂ ਦੇ ਲੋਕ ਕਹਿੰਦੇ ਸਾਨੂੰ ਕਤੀੜ ਕਿਉਂ ਆਖਿਆਗਾ?
ਜਿਹੜਾ ਤੁਹਾਡੇ ਕੋਲ ਕੈਮਰਾ ਉਹੀ ਆ ਹੈ, ਉਹਦੇ ਚ ਅਲੱਗ।
ਜੇ ਸੱਚੇ ਦਾ ਬਾਹਰ ਆਓ ਜੀ, ਜੇ ਸੱਚੇ ਦਾ ਬਾਹਰ ਆਓ, ਗੱਲ ਸੁਣੋ ਸਾਡੇ ਨਾਲ ਜਾਂ ਸਾਡੇ ਨਾਲ ਮਾਫੀ ਮੰਗਣ।
ਬਾਹਰ ਆਉਣ ਜੀ, ਗੱਲ ਸੁਣ, ਗੱਲ ਸੁਣ, ਬਾਹਰ ਆਉਣ ਜੀ। ਨਹੀਂ ਬਈ, ਦੁਬਾਰਾ ਥਾਣੇ ਜਾਵਾਂਗੇ ਅਸੀਂ, ਕਾਰਵਾਈ ਕਰਾਵਾਂਗੇ। ਇੱਥੇ ਮਾਫੀ ਮੰਗਣਾ ਚੰਗੇ ਆ ਜੀ, ਬਸ।
ਜੇ ਇੱਥੇ ਮਾਫੀ ਮੰਗ ਰਹੇ ਠੀਕ ਹੈ, ਨਹੀਂ ਆਪਾਂ।